ਅਸੀਂ ਪਿੰਡਾਂ ਦੇ ਵਿੱਚੋਂ ਕਿਤੇ ਪ੍ਰੋਗਰਾਮ 'ਚ ਤੁਰਦੇ ਹਾਂ ਤਾਂ ਇੰਟੈਲੀਜੈਂਸ ਏਜੰਸੀ ਪਹਿਲਾਂ ਰਿਪੋਰਟ ਦਿੰਦੇ ਨੇ, ਫਲਾਣੇ ਪਿੰਡੋਂ ਇੰਨੇ ਬੰਦੇ ਆ ਰਹੇ ਨੇ, ਫਲਾਣੇ ਥਾਂ ਰੋਡ ਤੇ ਜਾਣਗੇ, ਘਿਰਾਓ ਕਰਨਗੇ, ਧਰਨਾ ਦੇਣਗੇ। ਅਸੀਂ ਇਹ ਦੋਨੇ ਫੋਰਮਾਂ ਵੱਲੋਂ ਕਲੀਅਰ ਕੀਤਾ ਕਿ ਤੇਰਾਂ ਫਰਵਰੀ ਤੋਂ ਪਹਿਲਾਂ ਪੂਰੇ Punjab ਦੇ ਵਿੱਚ, ਦੂਜੀਆਂ ਸਟੇਟਾਂ ਦੇ ਵਿੱਚ ਮੀਟਿੰਗਾਂ ਕਰਕੇ, ਰੈਲੀਆਂ ਕਰਕੇ ਪ੍ਰੋਗਰਾਮ ਤੈਅ ਕੀਤਾ ਸੀਗਾ ਕਿ ਤੇਰਾਂ ਫਰਵਰੀ ਨੂੰ ਦਿੱਲੀ ਚੱਲੋ। ਮੇਥੋਂ ਪਹਿਲਾਂ ਕਿ ਇਹ ਪ੍ਰਧਾਨ ਜੀ ਮੌਕੇ ਤੇ ਸੀ ਜਦੋਂ ਸਟੇਜ ਚੱਲਦੀ ਸੀ, ਜਿਹੜੀ ਸਾਰੀ ਘਟਨਾ ਹੋਈ ਆ ਉਹ ਕੀਤੀ ਹੈ, ਉਹਦੇ ਨਾਲ ਸੰਬੰਧਿਤ ਕੱਲ੍ਹ ਸਾਡੀ ਐਸਐਸਪੀ ਨਾਲ ਵੀ ਮੀਟਿੰਗ ਹੋਈ ਹੈ। ਅਸੀਂ ਉੱਥੇ ਵੀ ਇਹ ਸਵਾਲ ਇਹ ਕੀਤਾ ਸੀਗਾ ਕਿ ਆਮ ਜਦੋਂ ਕਿਤੇ ਅਸੀਂ ਪਿੰਡਾਂ ਦੇ ਵਿੱਚੋਂ ਕਿਤੇ ਪ੍ਰੋਗਰਾਮ 'ਚ ਤੁਰਦੇ ਹਾਂ ਤਾਂ ਇੰਟੈਲੀਜੈਂਸ ਏਜੰਸੀ ਪਹਿਲਾਂ ਰਿਪੋਰਟ ਦਿੰਦੇ ਨੇ, ਫਲਾਣੇ ਪਿੰਡੋਂ ਇੰਨੇ ਬੰਦੇ ਆ ਰਹੇ ਨੇ, ਫਲਾਣੇ ਥਾਂ ਰੋਡ ਤੇ ਜਾਣਗੇ, ਘਿਰਾਓ ਕਰਨਗੇ, ਧਰਨਾ ਦੇਣਗੇ। ਕੀ ਇੱਥੋਂ ਦੀ ਇੰਟੈਲੀਜੈਂਸੀ ਨੂੰ ਨਹੀਂ ਸੀ ਪਤਾ ਕਿ ਇੱਥੇ ਆ ਰਹੇ ਆ? ਪਹਿਲਾਂ ਗੁਰੂ ਘਰ ਦੇ ਵਿੱਚ ਮੀਟਿੰਗ ਹੁੰਦੀ ਹੈ, ਨਾਲ ਸਾਡੇ ਇੱਥੇ ਗੁਆਂਢੀ ਪਿੰਡ ਦੇ ਵਿੱਚ ਮੀਟਿੰਗ ਕਰਕੇ ਫੈਸਲਾ ਕਰਦੇ ਨੇ ਵੀ ਆਪਾਂ ਉੱਥੇ ਜਾਣਾ ਹੈ, ਗੱਲਬਾਤ ਨਹੀਂ ਕਰਨੀ, ਇਸ਼ੂ ਇਹੀ ਉਠਾਉਣਾ ਹੈ ਕਿ ਇਸ ਮੋਰਚੇ ਨੂੰ ਬਦਨਾਮ ਕਰਨਾ। ਕਿਉਂਕਿ ਜਿਹੜੇ ਸਵਾਲ ਬਾਰ-ਬਾਰ ਇਹ ਚੱਲ ਰਹੀ ਹੈ ਚਰਚਾ ਕਿ ਰਸਤਾ ਰੋਕਿਆ, ਅਸੀਂ ਇਹ ਦੋਨੇ ਫੋਰਮਾਂ ਵੱਲੋਂ ਕਲੀਅਰ ਕੀਤਾ ਕਿ ਤੇਰਾਂ ਫਰਵਰੀ ਤੋਂ ਪਹਿਲਾਂ ਪੂਰੇ Punjab ਦੇ ਵਿੱਚ, ਦੂਜੀਆਂ ਸਟੇਟਾਂ ਦੇ ਵਿੱਚ ਮੀਟਿੰਗਾਂ ਕਰਕੇ, ਰੈਲੀਆਂ ਕਰਕੇ ਪ੍ਰੋਗਰਾਮ ਤੈਅ ਕੀਤਾ ਸੀਗਾ ਕਿ ਤੇਰਾਂ ਫਰਵਰੀ ਨੂੰ ਦਿੱਲੀ ਚੱਲੋ। ਅਸੀਂ ਦੋਨੇ ਫੋਰਮ ਉਸ ਐਲਾਨ ਤੇ ਅੱਜ ਵੀ ਸਟੈਂਡ ਕਰਦੇ ਹਾਂ ਕਿ ਸਰਕਾਰ ਰੋਕਾਂ ਹਟਾਵੇ, ਅਸੀਂ ਦਿੱਲੀ ਨੂੰ ਜਾਵਾਂਗੇ। ਜਿਹੜੀ ਨਾਲ ਰਹਿ ਗਈ ਪਿੰਡਾਂ ਦੀ ਗੱਲ ਆ, ਸਾਡੇ ਨਾਲ ਉਹ ਖੜੇ ਨੇ ਸਾਰੇ ਪਿੰਡ ਜਿਹੜੇ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਇਸ ਮੋਰਚੇ ਨਾਲ ਜੁੜੇ ਹੋਏ ਨੇ, ਲੰਗਰ ਪਾਣੀ ਲੈ ਕੇ ਆ ਰਹੇ ਨੇ, ਸਾਡੀਆਂ ਭੈਣਾਂ ਆ ਰਹੀਆਂ ਨੇ, ਅਨਾਊਂਸਮੈਂਟਾਂ ਕਰ ਰਹੇ ਨੇ। ਅੱਜ ਵੀ ਪਿੰਡਾਂ ਦੇ ਵਿੱਚ ਇਕੱਠ ਹੋ ਰਹੇ ਨੇ ਬਈ ਇਹਨਾਂ ਨੇ ਜਾਣ ਬੁੱਝ ਕੇ ਪੰਜ ਸੱਤ ਬੰਦਿਆਂ ਨੇ ਜਿਹੜੇ ਸਿਆਸੀ ਪਾਰਟੀਆਂ ਨਾਲ ਸੰਬੰਧਿਤ, ਅਸੀਂ ਤਾਂ ਇਹ ਕਹਾਂਗੇ ਜਿਹੜੀ ਲੋਕ ਕਹਿੰਦੇ ਸੀ ਵੀ ਬੀ ਟੀਮ ਹੈ, ਬੀਜੇਪੀ ਤੇ ਆਮ ਆਦਮੀ ਪਾਰਟੀ ਦੋਨੇ ਰਲੇ ਹੋਏ ਨੇ, ਦੋਨੇ ਰਲ ਕੇ, ਕਿਉਂਕਿ ਉਹਦੀਆਂ ਪਿਛਲਾ ਅਮਲ ਦੱਸਦਾ ਹੈ, ਮੁੱਖ ਮੰਤਰੀ Punjab ਦਾ ਅਮਲ ਦੱਸਦਾ ਹੈ ਕਿ ਜੋ ਕੁਝ ਕਿਹਾ ਉਹਨੇ ਉਹ ਸਾਰਾ ਕੁਝ ਜੋ ਬੀਜੇਪੀ ਕਹਿ ਰਹੀ ਹੈ ਉਹੀ ਕੁਝ ਆਮ ਆਦਮੀ ਪਾਰਟੀ ਕਹਿ ਰਹੀ ਹੈ। ਤਾਂ ਅਸੀਂ ਅੱਜ ਦੀ ਮਦਦ ਰਾਹੀਂ ਤੁਹਾਨੂੰ ਇਹ ਸਾਫ਼ ਕਰਨਾ ਚਾਹੁੰਦੇ ਹਾਂ ਕਿ ਚਾਰ ਮੋਰਚੇ ਇਸ ਵਕਤ ਚੱਲ ਰਹੇ ਆ ਸਾਡੇ, ਰਤਨਪੁਰਾ ਰਾਜਸਥਾਨ, ਡੱਬਵਾਲੀ, ਖਨੌਰੀ, ਸ਼ੰਭੂ ਬਾਰਡਰ ਤੇ ਜਿੱਥੇ ਆਪਾਂ ਬੈਠੇ ਹਾਂ। ਚਾਰੇ ਰਸਤੇ ਸਰਕਾਰ ਨੇ ਰੋਕੇ ਹੋਏ ਆ। ਜਿਹੜੀ ਇਹ ਗੱਲ ਆਈ ਸੀ ਬਈ ਇਹ ਪੈਦਲ ਜਾ ਵੜਨ, ਟਰਾਲੀਆਂ, ਟਰੈਕ ਟਰਾਲੀਆਂ ਨਾ ਲੈ ਕੇ ਜਾਣ। ਇਹ ਵੀ ਤੁਹਾਡੇ ਯਾਦ ਹੋਣਾ, ਅਸੀਂ ਜਿਹੜਾ ਉਦੋਂ ਅਥਰੂ ਗੈਸ ਦੇ ਗੋਲੇ ਛੱਡੇ, ਕਿਸਾਨ ਜ਼ਖਮੀ ਕੀਤੇ, ਅਸੀਂ ਇਹ ਕਾਲ ਵੀ ਦਿੱਤੀ ਸੀ ਪੂਰੇ ਭਾਰਤ ਦੇ ਵਿੱਚੋਂ ਪੈਦਲ ਦਿੱਲੀ ਵੱਲ ਨੂੰ ਆਵਾਂਗੇ, ਤਾਂ ਸਾਡੇ ਕਿਸਾਨ ਯੂਪੀ ਦੇ ਵਿੱਚ ਗ੍ਰਿਫਤਾਰ ਕੀਤੇ ਗਏ, ਕਰਨਾਟਕਾ 'ਚ, ਤਾਮਿਲਨਾਡੂ ਦੇ ਵਿੱਚ, ਖਾਸ ਕਰਕੇ ਜੰਤਰ ਮੰਤਰ ਤੇ ਉਹ ਜਿਹੜੇ ਤਾਮਿਲਨਾਡੂ ਵਾਲੇ ਸਾਡੇ ਬੰਦੇ ਆਏ, ਉਹਨਾਂ ਨੂੰ ਗ੍ਰਿਫਤਾਰ ਕਰਕੇ ਥਾਣਿਆਂ 'ਚ ਲਿਜਾਇਆ ਗਿਆ। ਉੱਥੇ ਵੀ ਉਹਨਾਂ ਨੇ ਆ ਕੇ ਜਿਹੜਾ ਕੁਝ ਪੈਦਲ ਵੀ ਨਹੀਂ ਜਾਣ ਦਿੱਤਾ। ਤੇ ਜਿਹੜੇ ਇਹ ਪ੍ਰਚਾਰ ਕਰ ਰਹੇ ਨੇ, ਅਸਲ ਦੇ ਵਿੱਚ ਜਿਹੜੀਆਂ ਮੰਗਾਂ ਉਹਨਾਂ ਤੇ ਚਾਰ ਵਾਰੀ ਮੰਤਰੀਆਂ ਨਾਲ ਮੀਟਿੰਗ ਹੋ ਚੁੱਕੀ ਹੈ, ਮੰਨ ਚੁੱਕੇ ਹੈ। ਹੁਣ ਜਿਹੜਾ ਮੋਰਚਾ ਜਿੱਤ ਵੱਲ ਹੈ। ਸਰਕਾਰ ਆਨੇ ਬਹਾਨੇ ਆਪਦੇ ਬੰਦਿਆਂ ਰਾਹੀਂ, ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਹੈ ਸਰਕਾਰਾਂ ਦੀ, ਆਪ ਤਾਂ ਸਿੱਧੇ ਮੱਥੇ ਨਹੀਂ ਆ ਰਹੇ, ਕਿਸੇ ਨੂੰ ਭੇਜਦੇ ਹੁੰਦੇ ਨੇ ਵੀ ਤੁਸੀਂ ਜਾਓ, ਤੁਹਾਨੂੰ ਸ਼ਾਬਾਸ਼ੇ ਮਿਲ ਜੂਗੀ। ਪਰ ਮੈਂ ਇਹ ਸਾਫ਼ ਕਰਨਾ ਚਾਹੁੰਦਾ, ਚਾਰੇ ਮੋਰਚਿਆਂ ਦੇ ਵਿੱਚ ਲੋਕ ਨਾਲ ਨੇ, ਕਿਉਂਕਿ ਲੋਕਾਂ ਦੀ ਲੜਾਈ ਹੈ। ਕਿ ਐਮਐਸਪੀ ਗਾਰੰਟੀ ਦਾ ਕਾਨੂੰਨ ਮਿਲਦਾ, ਕੌਣ ਕਹਿੰਦਾ ਨਹੀਂ ਮਿਲਣਾ ਚਾਹੀਦਾ? ਸਵਾਮੀਨਾਥਨ ਦੀ ਰਿਪੋਰਟ ਕੌਣ ਕਹਿੰਦਾ ਵੀ ਨਹੀਂ ਲਾਗੂ ਹੋਣੀ ਚਾਹੀਦੀ? ਕਿਸਾਨ ਮਜ਼ਦੂਰ ਕਰਜ਼ੇ ਤੋਂ ਪੀੜਤ ਨੇ, ਕਿਹੜਾ ਨਹੀਂ ਕਹਿੰਦਾ ਵੀ ਕਰਜ਼ਾ ਨਹੀਂ ਮਾਫ ਹੋਣਾ ਚਾਹੀਦਾ? ਇਹ ਸਾਰੀਆਂ ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਦੇ ਵਿੱਚੋਂ ਚਾਰ ਮੰਗਾਂ ਮਜ਼ਦੂਰਾਂ ਦੀ, ਜਿਹੜੀ ਨਰੇਗਾ ਦੀ ਹੈ, ਕਿਹੜੀ ਸਰਕਾਰ ਨੇ ਉਹਨਾਂ ਦੀ ਦਿਹਾੜੀ ਵਧਾਈ ਹੈ? ਉਹ ਸਾਰੇ ਲੋਕਾਂ ਦੀਆਂ ਮੰਗਾਂ ਨੇ। ਸਰਕਾਰ ਜਾਣਬੁੱਝ ਕੇ ਇਹ ਮੰਗਾਂ ਤੋਂ ਖਹਿੜਾ ਛਡਾਉਣਾ ਚਾਹੁੰਦੀ ਹੈ, ਪਰ ਉਹ ਦਿਨ ਦੂਰ ਨਹੀਂ ਕਿ ਇਹ ਮੰਗਾਂ ਮੰਨਣੀਆਂ ਪੈਣਗੀਆਂ। ਬਾਕੀ ਮੇਰੇ ਨਾਲ ਜਿਹੜੇ ਦੂਜੇ ਸਾਡੇ ਕਿਸਾਨ ਆਗੂ ਬੈਠੇ ਨੇ, ਇਹ ਮੈਂ ਖਾਸ ਕਰਕੇ ਫੇਰ ਸਾਫ਼ ਕਰ ਦੇਣਾ ਕਿ ਅਸੀਂ ਰਸਤੇ ਨਹੀਂ ਰੋਕੇ, ਸਰਕਾਰ ਨੇ ਰੋਕਿਆ। ਸਰਕਾਰ ਰੋਕਾਂ ਹਟਾ ਦੇ, ਅਸੀਂ ਦਿੱਲੀ ਵੱਲ ਜਾਂਦੇ ਹਾਂ। ਉਹ ਸਾਡੀ ਜੰਤਰ ਮੰਤਰ ਤੇ ਥਾਂ ਦੇ ਦੇ, ਰਾਮਲੀਲਾ ਗਰਾਊਂਡ ਦੇ ਦੇ, ਜਗ੍ਹਾ ਉਹਨੇ ਤੈਅ ਕਰਨੀ ਹੈ, ਅਸੀਂ ਜਾਵਾਂਗੇ।